ਪਿਛਲੇ ਦਿਨੀਂ ਗੁਰਦਾਸਪੁਰ 'ਚ ਪਿਓ ਨੇ ਆਪਣੇ ਹੀ ਬੱਚਿਆਂ ਨੂੰ ਸਹੁਰੇ ਘਰੋਂ ਕੀਤਾ ਸੀ ਅਗਵਾ। ਪਤੀ ਪਤਨੀ ਦਾ ਚੱਲ ਰਿਹਾ ਸੀ ਘਰੇਲੂ ਕਲੇਸ਼। ਪੁਲਿਸ ਨੇ ਬੱਚਿਆਂ ਨੂੰ ਬਰਾਮਦ ਕਰ ਮਾਂ ਦੇ ਕੀਤਾ ਹਵਾਲੇ, ਮਾਂ ਨੇ ਕੀਤਾ ਪੁਲਿਸ ਦਾ ਧੰਨਵਾਦ। ਮਾਮਲਾ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦਾ ਹੈ, ਜਿੱਥੇ ਕਿ 26 ਸਤੰਬਰ ਨੂੰ ਤੜਕਸਾਰ ਤਰਨਤਾਰਨ ਤੋਂ ਆਏ ਕੁਝ ਵਿਅਕਤੀਆਂ ਨੇ ਘਰ ਅੰਦਰ ਦਾਖਲ ਹੋ ਕੇ ਜਬਰੀ ਦੋ ਬੱਚਿਆਂ ਨੂੰ ਅਗਵਾ ਕਰ ਲਿਆ ਸੀ, ਜਿਸ ਤੋਂ ਬਾਅਦ ਪਤਾ ਲੱਗਾ ਕਿ ਦੋਨੋਂ ਪਤੀ ਪਤਨੀ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ ਅਤੇ ਪਤਨੀ ਕਈ ਸਾਲ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ ਅਤੇ ਉਸ ਦੇ ਪਤੀ ਮਨਦੀਪ ਸਿੰਘ ਔਲਖ ਨੇ ਆਪਣੇ ਸਾਥੀਆਂ ਨਾਲ ਆਪਣੇ ਸਹੁਰੇ ਪਿੰਡ ਸਾਧੂ ਚੱਕ ਘਰ 'ਚ ਦਾਖਲ ਹੋ ਕੇ ਦੋਨੋਂ ਬੱਚਿਆਂ ਨੂੰ ਜਬਰੀ ਅਗਵਾ ਕਰ ਲਿਆ ਸੀ, ਜਿਸ ਦੀ ਸੀਸੀਟੀਵੀ ਵੀਡੀਓ ਖੂਬ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਨੂੰ ਫੜਨ ਲਈ ਛਾਪੇਮਾਰੀ ਕੀਤੀ ਸੀ ਅਤੇ ਅੱਜ ਪੁਲਿਸ ਨੇ ਦੋਨਾਂ ਬੱਚਿਆਂ ਨੂੰ ਬਰਾਮਦ ਕਰਕੇ ਮਾਂ ਦੇ ਹਵਾਲੇ ਕਰ ਦਿੱਤਾ ਹੈ। ਇਸ ਸੰਬੰਧੀ ਸਿਟੀ DSP ਮੋਹਨ ਸਿੰਘ ਨੇ ਦੱਸਿਆ ਕਿ 26 ਸਤੰਬਰ ਨੂੰ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀਆਂ ਵੱਲੋਂ ਪਿੰਡ ਸਾਧੂ ਚੱਕ ਵਿਖੇ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਦੋ ਬੱਚਿਆਂ ਨੂੰ ਅਗਵਾ ਕੀਤਾ ਸੀ ਅਤੇ ਉਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਬੱਚਿਆਂ ਨੂੰ ਬਰਾਮਦ ਕਰਕੇ ਮਾਂ ਦੇ ਹਵਾਲੇ ਕਰ ਦਿੱਤਾ ਹੈ ਅਤੇ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਾਰੀ ਪੁਲਿਸ ਟੀਮ ਦਾ ਜਿੰਨਾ ਮੈਂ ਆਲਰੇਡੀ ਅੱਗੇ ਵੀ ਕਿਹਾ ਹੈ ਕਿ ਜਿੰਨਾ ਮੈਂ ਇਹਨਾਂ ਦਾ ਥੈਂਕਫੁਲ ਕਰਾਂ, ਉਨਾ ਹੀ ਘੱਟ ਹੈ। ਇਹਨਾਂ ਨੇ ਬਹੁਤ ਆਪਣਾ ਹਾਰਡ ਵਰਕ ਕੀਤਾ ਹੈ। ਸੋ ਮੈਂ ਇਹਨਾਂ ਦੀ ਬਹੁਤ ਮੈਂ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ ਕਿ ਮੈਂ ਬਸ ਥੈਂਕਫੁਲ ਹਾਂ ਇਹਨਾਂ ਦਾ।
ਸਰ, ਮੈਂ ਤੇ SSP ਸਾਹਿਬਾਨ ਦਾ, ਜਿੰਨੇ ਵੀ ਵੱਡੇ ਅਫਸਰ ਨੇ, ਪੁਲਿਸ ਅਫਸਰ, DSP ਸਾਹਿਬ ਦਾ, SHO ਸਾਹਿਬ ਦਾ ਤੇ ਉਹਨਾਂ ਦੀਆਂ ਟੀਮਾਂ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਥੋੜ੍ਹਾ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੱਕ ਮਾਂ ਨੂੰ ਬੱਚੇ ਸੌਂਪੇ। ਤੇ ਮੈਂ ਤੇ ਇਹੀ ਕਹਿੰਦੀ ਹਾਂ ਕਿ ਸਾਡੇ ਗੁਰਦਾਸਪੁਰ 'ਚ ਕਦੀ ਵੀ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਸਾਡੀ ਗੁਰਦਾਸਪੁਰ ਦੀ ਪੁਲਿਸ ਬਹੁਤ ਜਲਦੀ ਐਕਸ਼ਨ ਕਰਕੇ ਤੇ ਸਾਰੇ ਇੱਦਾਂ ਦੇ ਜਿਹੜੇ ਆ ਕਾਂਡ ਹੁੰਦੇ ਆ, ਉਹਨਾਂ ਦਾ ਹੱਲ ਕਰ ਲੈਂਦੀ ਹੈ।
ਉਹ ਜਿਹੜੀ 26 ਤਰੀਕ ਦੀ ਵੀਡੀਓ ਵਾਇਰਲ ਹੋਈ ਸੀ, ਉਸ ਦੇ ਸੰਬੰਧੀ ਜਿਹੜੀ FIR number 121 ਥਾਣਾ ਸਦਰ ਵਿੱਚ ਰਜਿਸਟਰਡ ਕੀਤੀ ਗਈ ਸੀ, ਜਿਸ ਸੰਬੰਧੀ ਮਾਨਯੋਗ SSP Gurdaspur ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਜਿਹੜੀਆਂ ਰੇਡ ਕਰ ਰਹੀਆਂ ਸੀ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਪੂਰਾ ਉਹਨਾਂ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਹੋਇਆ ਸੀ, ਜਿਸ ਦੌਰਾਨ ਜਿਹੜੇ ਦੋਨੇ ਬੱਚੇ ਸੀ ਜਿਨ੍ਹਾਂ ਨੂੰ ਉਠਾ ਕੇ ਲੈ ਗਿਆ ਸੀ, ਉਹ ਅੱਜ ਅਸੀਂ ਬਰਾਮਦ ਕਰ ਲਿਆ ਤੇ ਬੱਚੇ ਜਿਹੜੇ ਮਦਰ ਦੇ ਹਵਾਲੇ ਕਰ ਦਿੱਤੇ।
ਇਹ ਸਰ ਝਗੜਾ ਘਰੇਲੂ ਝਗੜਾ, ਕੀ ਝਗੜਾ ਸੀ?
ਇਹਨਾਂ ਦਾ ਫੈਮਿਲੀ ਡਿਸਪਿਊਟ ਸੀ ਦੋਨਾਂ ਦਾ, ਹਸਬੈਂਡ ਵਾਈਫ ਦਾ।
ਇਹ ਜਿਹੜਾ ਬੰਦਾ ਹੈਗਾ ਵਾ, ਇਹ ਕਿੱਥੋਂ ਦਾ ਰਹਿਣ ਵਾਲਾ ਹੈਗਾ ਜੀ?
ਜਿਹੜਾ ਮਨਦੀਪ ਸਿੰਘ ਹੈ, ਡਿਸਟ੍ਰਿਕਟ ਤਰਨਤਾਰਨ, ਥਾਣਾ ਖਾਲੜਾ ਦਾ ਰਹਿਣ ਵਾਲਾ, ਪਿੰਡ ਫਤਿਹਪੁਰ।
ਇਹ ਜਿਹੜੀ ਕੁੜੀ ਹੈਗੀ, ਕਿੰਨੇ ਚਿਰ ਤੋਂ ਕੇਸ ਚੱਲ ਰਿਹਾ ਇਹਨਾਂ ਦਾ?
ਇਹਨਾਂ ਦਾ 2023 ਤੋਂ ਕੇਸ ਚੱਲ ਰਿਹਾ, ਇਹਨਾਂ ਦਾ ਆਪਸੀ ਡਿਸਪਿਊਟ ਚੱਲ ਰਿਹਾ, ਫੈਮਿਲੀ ਡਿਸਪਿਊਟ।
ਹੁਣ ਜਿਹੜੇ ਬੱਚੇ ਨੇ ਬਰਾਮਦ ਕਰਕੇ ਹਵਾਲੇ ਕਰਤੇ ਗਏ?
ਬੱਚੇ ਬਰਾਮਦ ਕਰਕੇ ਮਦਰ ਦੇ ਹਵਾਲੇ ਕਰ ਦਿੱਤੇ।
ਤੇ ਕਿੰਨੇ ਬੰਦੇ ਖਿਲਾਫ FIR ਦਰਜ ਹੋਈ ਹੈ ਜੀ?
FIR 6 ਬੰਦਿਆਂ ਦੇ ਬਾਈ ਨੇਮ, ਬਾਕੀ ਅਨਨੋਨ।
ਰੇਡ ਕਰ ਰਿਹਾ ਪੁਲਿਸ ਵਾਲੇ, ਰੇਡ ਕਰ ਰਹੀ ਹੈ ਫੜਨ ਵਾਸਤੇ?
ਹਾਂ, ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊ।